ਟੈਨਸ਼ਨ ਮਿੱਤਰਾਂ ਨੂੰ ਹੈ ਨਹੀਂ। ਅਸਲਾਮ ਅਲੈਕੁਮ ਵੀਰੋ, ਕੀ ਹਾਲ ਚਾਲ ਹੈ? ਤਬੀਅਤ, ਸਿਹਤ, ਮਿਜ਼ਾਜ ਕਿੱਦਾਂ ਤੁਹਾਡੇ? ਸਭ ਵਧੀਆ ਜੇ? ਵੀਰੋ, diljit dosanjh ਵਾਲੇ ਉਹਨਾਂ ਦਾ ਇੱਕ ਨਵਾਂ ਗਾਣਾ ਆਇਆ, ਟੈਨਸ਼ਨ ਮਿੱਤਰਾਂ ਨੂੰ ਹੈ ਨਹੀਂ। ਉਹ ਕਿਉਂ ਆਇਆ? Advisory ਜਿਹੜੀ ਹਕੂਮਤ ਉਹਨਾਂ ਤੇ ਪਾਬੰਦੀਆਂ ਲਾਉਂਦੀ ਸੀ ਕਿ ਤੁਸੀਂ ਇਹ ਗਾਣਾ ਗਾਣਾ, ਇਹ ਗਾਣਾ ਨਹੀਂ ਗਾਣਾ, ਉਹਦਾ ਰਿਪਲਾਈ ਆਇਆ। ਸੋ ਪਹਿਲੇ ਤਾਂ ਆਪਾਂ ਵੀਡੀਓ ਦੇਖਣੇ ਆ, ਫਿਰ ਕਰਾਂਗੇ ਗੱਲ।
diljit dosanjh tension ਬਿਲਕੁਲ ਨਹੀਂ ਲੈਂਦੇ, ਇਸ ਗੱਲ ਦੀ ਗਾਰੰਟੀ ਉਹਨਾਂ ਨੇ ਹੁਣ ਆਪਣੇ ਗੀਤ ਦੇ ਵਿੱਚ ਵੀ ਦੇ ਦਿੱਤੀ ਹੈ। ਜੀ ਹਾਂ, ਪਿਛਲੀ ਵਾਰ ਜਦ ਦਿਲ ਇਲੂਮੀਨਾਤੀ ਟੂਰ ਹੋਇਆ ਸੀ, ਉਸ ਵੇਲੇ diljit dosanjh ਨੂੰ ਕਾਫੀ ਜ਼ਿਆਦਾ ਟੈਨਸ਼ਨ ਜੋ ਹੈ ਉਹ ਗਵਰਨਮੈਂਟ ਵੱਲੋਂ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੇ ਵਿੱਚ ਐਡਵਾਈਜ਼ਰੀਜ਼ ਜਾਰੀ ਕੀਤੀਆਂ ਜਾਂਦੀਆਂ ਸੀ ਕਿ ਤੁਸੀਂ ਇਹ ਗਾਣਾ ਨਹੀਂ ਗਾ ਸਕਦੇ, ਇਹ ਨਹੀਂ ਕਰ ਸਕਦੇ। ਲੇਕਿਨ ਲੱਗਦਾ ਹੈ ਕਿ diljit dosanjh ਨੇ ਉਹ ਸਾਰੀ ਟੈਨਸ਼ਨ ਨੂੰ ਸਾਈਡ ਤੇ ਕਰਕੇ ਗਾਣਾ ਹੀ ਕੱਢ ਦਿੱਤਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ advisory ਐਲਬਮ ਦਾ ਗੀਤ ਟੈਨਸ਼ਨ ਰਿਲੀਜ਼ ਹੋ ਚੁੱਕਾ ਹੈ, ਜਿਸ ਨੂੰ ਦਰਸ਼ਕ ਬੇਹੱਦ ਪਿਆਰ ਵੀ ਦੇ ਰਹੇ ਨੇ। ਉਹਨਾਂ ਨੇ ਸਿੱਧੇ ਤੌਰ ਦੇ ਉੱਤੇ advisory ਜਾਰੀ ਕਰਨ ਵਾਲੀਆਂ ਸੰਸਥਾਵਾਂ ਦੇ ਉੱਤੇ ਤੰਜ ਵੀ ਕੱਸਿਆ ਹੈ ਤੇ ਨਾਲ ਦੀ ਨਾਲ ਇਹ ਵੀ ਕਹਿ ਦਿੱਤਾ ਕਿ ਸਾਨੂੰ ਇਸ ਚੀਜ਼ ਦੀ ਕੋਈ ਵੀ ਟੈਨਸ਼ਨ ਹੈ ਨਹੀਂ। ਹੋਰ ਤਾਂ ਹੋਰ diljit dosanjh ਦਾ ਗਾਣਾ ਵੀ ਕਮਾਲ ਹੈ ਤੇ ਲੇਕਿਨ ਉਸ ਦੇ ਨਾਲ ਨਾਲ diljit dosanjh ਨੇ ਇੱਕ ਹੋਰ ਵੀਡੀਓ ਰਿਲੀਜ਼ ਕੀਤਾ, ਜਿਸ ਦੇ ਵਿੱਚ ਉਹ ਬਣੇ ਹੋਏ ਨੇ ਡਾਕਟਰ ਤੇ ਦੇ ਰਹੇ ਨੇ ਟੈਨਸ਼ਨ ਦੀ ਦਵਾਈ।
Hey guys, this is Diljit Dosanjh, your life coach and therapist. आज हम एक ऐसी बीमारी पे बात करेंगे कि अगर आपको वो लग गई तो आपको सारी बीमारियां लग जाए। बीमारी का नाम है टेंशन। तो आइए सर्वे करते हैं ये बीमारी किस किस को लगी हुई है।
सर, सुबह से लेकर रात तक टेंशन में रहता हूँ।
नब्ज दिखाइए। कब्ज रहती है आपको?
रहती है।
स्टूल भी अच्छे से पास नहीं हो रहा? तो आपको कब्ज है, टेंशन नहीं है। लो, कब्ज के चक्कर में टेंशन हो रखी है। ये जो बड़ी गोली है ये सोने के बाद और उठने से पहले आपने ले लेनी है और एक बात दिमाग में रखनी है।
ਟੈਨਸ਼ਨ ਮਿੱਤਰਾਂ ਨੂੰ ਹੈ ਨਹੀਂ।
हाँ।
ਟੈਨਸ਼ਨ ਮਿੱਤਰਾਂ ਨੂੰ ਹੈ ਨਹੀਂ।
बहुत टेंशन में हूँ, चंडीगढ़ शो पर advisory जारी हो गई है।
ये advisory हम ही पे जारी होती है या विदेशी कलाकारों पे भी होती है?
ਤਾਂ ਨਹੀਂ ਹੁੰਦੀ ਏ।
<laughs> सॉरी, ये कोई क्वेश्चन नहीं था। हम ही पे होती है। काम छोड़ रहे हो क्या? हाँ, तो फिर काम तो करना है ना। ये गोली लेनी है सोने के बाद और उठने से पहले। क्या बताई थी?
ਟੈਨਸ਼ਨ ਮਿੱਤਰਾਂ ਨੂੰ ਹੈ।
कंग जी, बताइए आपको क्या प्रॉब्लम है?
ਟੈਨਸ਼ਨ ਬਹੁਤ ਰਹਿੰਦੀ ਹੈ।
किस बात की टेंशन है आपको?
ਬਿਨਾਂ ਗੱਲ ਤੋਂ।
<laughs> ये एक बहुत बड़ी प्रॉब्लम है। बहुत सारे लोगों को बिना बात की टेंशन है, उनको ये नहीं पता कि टेंशन किस बात की है। आपका इलाज है मेरे पास। ये आपको निर्णय कालजे गोली चूसनी है और जप करते रहना है, ਟੈਨਸ਼ਨ ਮਿੱਤਰਾਂ ਨੂੰ ਹੈ ਨਹੀਂ, खत्म हो जाएगी।
ਹੈ ਨਹੀਂ।
ਟੈਨਸ਼ਨ ਮਿੱਤਰਾਂ ਨੂੰ ਹੈ ਨਹੀਂ।
है नहीं, हाँ, निकलिए।
ਜੀ ਵੀਰੋ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਵੇਖਿਆ ਕਿ diljit dosanjh ਵਾਲੇ ਉਹਨਾਂ ਨੂੰ advisory ਜਾਰੀ ਕੀਤੀ ਗਈ ਸੀ, ਉਹਨਾਂ ਦਾ ਜਿਹੜਾ ਦਿਲੂਮੀਨਾਟੀ ਟੂਰ ਗੁਜ਼ਰਿਆ ਏ ਉਹਦੇ ਕਨਸਰਟ ਦੇ ਉੱਤੇ, ਚੰਡੀਗੜ੍ਹ ਕਨਸਰਟ ਤੇ, ਕਿ ਤੁਸੀਂ ਜੀ ਸ਼ਰਾਬ ਨੂੰ ਲੈ ਕੇ ਗਾਣੇ ਨਹੀਂ ਗਾਣੇ ਤੇ ਇਹ ਨਹੀਂ ਕਰਨਾ ਤੇ ਉਹ ਨਹੀਂ ਕਰਨਾ, ਇਹ ਗਾਣੇ ਗਾਓ, ਇਹ ਨਾ ਗਾਣੇ ਗਾਓ। ਤੇ ਉਹ ਹਕੂਮਤ ਵੱਲੋਂ ਉਹਨਾਂ ਨੂੰ ਉਹਨਾਂ ਦੇ ਦਿਲੂਮੀਨਾਟੀ ਟੂਰ ਤੇ ਬਹੁਤ ਜ਼ਿਆਦਾ ਟੈਨਸ਼ਨਾਂ ਦਿੱਤੀਆਂ ਜਾ ਰਹੀਆਂ ਸਨ, ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਹੜਾ ਕਿ ਸਾਰੇ ਸਾਡੇ ਵੀਰਾਂ ਨੂੰ ਪਤਾ ਹੈ। ਤੇ ਉਹਨਾਂ ਨੇ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਗਾਣਾ ਕੱਢਿਆ ਟੈਨਸ਼ਨ, ਟੈਨਸ਼ਨ ਮਿੱਤਰਾਂ ਨੇ ਲੈਣੀ ਕੋਈ ਨਹੀਂ।
ਬਹੁਤ ਹੀ ਕਮਾਲ ਗਾਣਾ ਹੈ, ਗਾਣਾ ਜਿਹੜਾ ਕਿ ਰਿਲੀਜ਼ ਹੋ ਚੁੱਕਿਆ, ਤੁਸੀਂ ਜਾ ਕੇ ਉਹਨਾਂ ਦੇ ਚੈਨਲ ਤੇ ਵੇਖੋ। ਮੈਂ ਨਾ ਬਹੁਤ ਹੀ ਜ਼ਬਰਦਸਤ ਗਾਣਾ ਹੈ। diljit dosanjh ਵਾਲੇ ਨੇ ਹਕੂਮਤ ਨੂੰ ਉਹਦਾ ਮੂੰਹ ਤੋੜ ਜਵਾਬ ਦਿੱਤਾ ਹੈ ਉਸ ਆਪਣੇ ਗਾਣੇ ਦੇ ਵਿੱਚ। ਤੇ ਬਾਕੀ diljit dosanjh ਵਾਲੇ ਜਿਹੜੇ ਨੇ ਵਾਕਿਆ ਹੀ ਕਮਾਲ ਦੇ ਕੰਮ ਕਰਦੇ ਨੇ, ਹਰ ਹਰ ਕੰਮ ਹੀ ਉਹਨਾਂ ਦਾ ਬਾਕਮਾਲ ਹੁੰਦਾ ਹੈ। ਤੇ ਇਹ ਸੀ ਆਪਣੀ ਛੋਟੀ ਜਿਹੀ ਇੱਕ ਵੀਡੀਓ ਤੇ ਇਹ ਤੁਹਾਡੇ ਨਾਲ ਨਿਊਜ਼ ਸ਼ੇਅਰ ਕਰਨੀ ਸੀ। ਬਾਕੀ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਆਪਣੇ ਤੇ ਆਪਣੇ ਖਾਨਦਾਨ ਦਾ ਖਿਆਲ ਰੱਖਿਆ ਜੇ। ਇਜਾਜ਼ਤ ਚਾਹਾਂਗੇ, ਰੱਬ ਰਾਖਾ।